ਆਪਾਂ ਮੈਜੋਰਿਟੀ ਦੇ ਕੇ ਆਮ ਆਦਮੀ ਪਾਰਟੀ ਨੂੰ ਜੀ ਸਰਕਾਰ ਬਣਾਉਣ ਦਾ ਪੰਜਾਬ ਵਿੱਚ ਮੌਕਾ ਦਿੱਤਾ। ਹੁਣ ਜੇ ਆਪਾਂ ਗੱਲਾਂ ਕਰੀਏ, ਸੀਐਮ ਭਗਵੰਤ ਮਾਨ ਜੀ ਨੇ ਕਿੰਨੇ ਜ਼ਿਆਦਾ ਆਸ਼ਾ ਜਤਾਈਆਂ ਸੀ ਲੋਕਾਂ ਨੂੰ, ਕਿੰਨੇ ਜ਼ਿਆਦਾ ਭਰੋਸੇਮੰਦ ਗੱਲਾਂ ਕੀਤੀਆਂ ਸੀ। ਤੇ ਸਭ ਤੋਂ ਪਹਿਲਾਂ ਨਾ ਜੀ ਆਪਣੀ ਪੁਰਾਣੀ ਸਪੀਚਾਂ 'ਚ ਜੇ ਤੁਸੀਂ ਦੇਖੋ, ਇਹ ਕਹਿੰਦੇ ਹੁੰਦੇ ਸੀਗੇ, ਮੈਂ ਪਹਿਲਾ ਇਹੋ ਜਿਹਾ ਸੀਐਮ ਹੋਊਂਗਾ ਜੋ ਸੰਗਰੂਰ ਨੂੰ ਛੱਡ ਕੇ ਨਹੀਂ ਜਾਊਗਾ, ਜੋ ਚੰਡੀਗੜ੍ਹ ਜਾ ਕੇ ਨਹੀਂ ਬੈਠੂਗਾ। ਪਰ ਜੇ ਤੁਸੀਂ ਦੇਖੋ, ਇਹ ਚੰਡੀਗੜ੍ਹ ਤੋਂ ਨਿਕਲਦੇ ਹੀ ਨਹੀਂ। ਹਰ ਰੋਜ਼ ਚੰਡੀਗੜ੍ਹ ਸਵੇਰੇ ਹੈਲੀਕਾਪਟਰ ਜਾਂਦਾ, ਸ਼ਾਮ ਨੂੰ ਵਾਪਸ ਆਉਂਦਾ। ਇਹ ਉਹ ਹੈਲੀਕਾਪਟਰ ਲੈ ਕੇ ਕਿੱਥੇ ਜਾਂਦੇ ਨੇ? ਦਿੱਲੀ। ਕਿਹਦੇ ਕੋਲ? ਅਰਵਿੰਦ ਕੇਜਰੀਵਾਲ ਜੀ ਕੋਲ। ਪੰਜਾਬ ਨੂੰ ਜੀ ਹੈਲੀਕਾਪਟਰ ਆਪਣੇ ਕੰਮਾਂ ਲਈ ਦਿੱਤਾ ਗਿਆ ਤੇ ਇਹ ਪੰਜਾਬ ਦੇ ਹੈਲੀਕਾਪਟਰ ਦਾ ਪੈਟਰੋਲ, ਜਿਹਦੇ ਆਪਾਂ ਸਾਰੇ ਪੈਸੇ ਭਰਦੇ ਆ, ਉਹ ਲੈ ਕੇ ਜਾਂਦੇ ਦਿੱਲੀ। ਕਿਹਨੂੰ? ਅਰਵਿੰਦ ਕੇਜਰੀਵਾਲ ਨੂੰ ਚੱਕਣ ਨੂੰ। ਤੇ ਉਹ ਕਦੇ ਉਹਨਾਂ ਨੂੰ ਜੈਪੁਰ ਲਈ ਫਿਰਦੇ ਨੇ, ਕਦੇ ਉਹਨਾਂ ਦਾ ਕਿਤੇ ਪ੍ਰਚਾਰ ਕਰਾ ਰਹੇ ਨੇ। ਮਤਲਬ ਪੰਜਾਬ 'ਚ ਤਾਂ ਇੱਥੇ ਸੰਗਰੂਰ ਹੀ ਨਹੀਂ ਦੇਖਿਆ ਮੈਂ, ਪੰਜਾਬ ਦੀ ਤਾਂ ਜੀ ਕੀ ਹੀ ਗੱਲ ਕਰਾਂ। ਹੁਣ ਜੇ ਆਪਾਂ ਗੱਲ ਕਰੀਏ, ਹੁਣੇ ਪਹਿਲਾਂ ਵੀ ਸਾਰਿਆਂ ਨੇ ਪੁੱਛਿਆ ਸੀ ਕਿ ਬੀਬੀਆਂ ਨੂੰ ਹਜ਼ਾਰ ਰੁਪਿਆ ਮਿਲਿਆ, ਕਿਤੇ ਵੀ ਮੈਂ ਜਾਣੀ ਆ ਸੁਣਿਆ ਤਾਂ ਹੈ ਨਹੀਂ ਮੈਂ ਮਿਲਿਆ। ਤੇ ਸਭ ਤੋਂ ਜੀ ਮਜ਼ਾਕੇਦਾਰ ਗੱਲ ਹੈ, ਕਿਉਂਕਿ ਉਹ ਚੁਟਕਲੇ ਬੜੇ ਸੁਣਾਉਂਦੇ ਨੇ, ਪੁੱਛਣ ਵਾਲੀ ਗੱਲ ਹੈ ਕਿ ਸੰਗਰੂਰ 'ਚ ਤਾਂ ਦੇ ਦਿੰਦੇ, ਇੱਥੇ ਤਾਂ ਆਪਣਾ ਬਚਾਅ ਕਰ ਲੈਂਦੇ, ਪੰਜਾਬ ਦਾ ਤਾਂ ਹੋਰ ਕੀ ਹੀ ਹਾਲ ਹੋਇਆ ਹੋਣਾ ਬੀਬੀਆਂ ਨੂੰ, ਕੀ ਹੀ ਵਾਅਦੇ ਚਲੋ ਉਹਨਾਂ ਨੇ ਕੀਤੇ ਹੋਣੇ। ਦੂਜੀ ਗੱਲ ਜੀ, ਅਸੀਂ ਜਦ ਪਿੰਡਾਂ 'ਚ ਘੁੰਮ ਰਹੇ ਹਾਂ ਨਾ, ਸਾਨੂੰ ਇਹ ਵੀ ਪਤਾ ਚੱਲਿਆ ਇਹਨਾਂ ਨੇ ਕਣਕ ਦੇਣ ਦਾ ਵਾਅਦਾ ਕੀਤਾ ਸੀ, ਕਣਕ ਤਾਂ ਪਹੁੰਚ ਨਹੀਂ ਰਹੀ ਘਰਾਂ 'ਚ। ਆਟਿਆਂ ਦੇ ਪੈਕੇਟ ਦੇਣੇ ਇਹਨਾਂ ਨੇ ਸ਼ੁਰੂ ਕੀਤੇ ਹੋਏ ਤੇ ਕਹਿੰਦੇ ਉਹ ਆਟਿਆਂ ਦੇ ਪੈਕੇਟ ਵੀ ਦਸ ਕਿਲੋ ਤੋਂ ਹੁਣ ਪੰਜ ਕਿਲੋ ਜਾ ਰਹੇ ਘਰਾਂ 'ਚ, ਤੇ ਕਹਿੰਦੇ ਹਫਤਾ ਨਹੀਂ ਚੱਲਦੇ, ਕੀੜੇ ਲੱਗ ਜਾਂਦੇ ਉਹਨਾਂ ਨੂੰ। ਦੱਸੋ, ਮਤਲਬ ਤੁਸੀਂ ਕਿਸ ਗੱਲ ਦੀ ਰਾਜਨੀਤੀ, ਕਿਸ ਗੱਲ ਦੀ ਝੂਠ ਕੀ ਗੱਲਾਂ ਕਰਦੇ ਆਏ ਸੀ ਕਿ ਤੁਹਾਨੂੰ ਰਾਸ਼ਨ ਮੁਫਤ ਦਾ, ਤੁਸੀਂ ਰਾਸ਼ਨ ਦੀ ਕੁਆਲਿਟੀ ਤੱਕ ਨਹੀਂ ਜੀ ਸਹੀ ਦੇ ਰਹੇ ਲੋਕਾਂ ਨੂੰ। ਹੁਣ ਜਦੋਂ ਨਵੇਂ ਨਵੇਂ ਮਿਨਿਸਟਰ ਬਣਾਏ ਸੀ ਨਾ ਮੀਤ ਹੇਅਰ ਜੀ, ਇਹਨਾਂ ਨੇ ਉਹਨਾਂ ਨੂੰ ਪੰਜ ਮਹਿਕਮੇ ਦਿੱਤੇ ਸੀਗੇ। ਦੋ ਤਿੰਨ ਮਹੀਨਿਆਂ 'ਚ ਇਹਨਾਂ ਨੇ ਚਾਰ ਮਹਿਕਮੇ ਤਾਂ ਮੀਤ ਹੇਅਰ ਜੀ ਤੋਂ ਵਾਪਸ ਹੀ ਲੈ ਲਏ। ਸਭ ਤੋਂ ਜ਼ਰੂਰੀ ਮਹਿਕਮੇ ਕਿਹੜੇ ਹੁੰਦੇ ਆ? ਮਾਈਨਿੰਗ ਤੇ ਐਜੂਕੇਸ਼ਨ, ਉਹ ਤਾਂ ਵਾਪਸ ਲੈ ਲਏ, ਕੱਲਾ ਸਪੋਰਟਸ ਦਿੱਤਾ ਉਹਨਾਂ ਨੂੰ। ਮਤਲਬ ਜਿਹੜੇ ਸੀਐਮ ਨੂੰ ਆਪਣੇ ਮਿਨਿਸਟਰ ਤੇ ਭਰੋਸਾ ਨਹੀਂ, ਸੰਗਰੂਰ ਦੇ ਵੋਟਰ ਉਹਨਾਂ ਤੇ ਭਰੋਸਾ ਕਿਉਂ ਕਰੂਗਾ? ਤੁਸੀਂ ਮੈਨੂੰ ਇਹ ਗੱਲ ਦੱਸੋ। ਤੇ ਤੁਹਾਨੂੰ ਇਹ ਗੱਲ ਲੋਕਾਂ ਨੂੰ ਸਮਝਾਣੀ ਚਾਹੀਦੀ ਹੈ ਕਿ ਉਹਨਾਂ ਨੂੰ ਜੇ ਇੰਨੇ ਵਧੀਆ ਸੀਗੇ ਸੰਗਰੂਰ ਲਈ, ਸੰਗਰੂਰ ਤਾਂ ਉਹਨਾਂ ਦੀ ਆਪਣੀ ਮਤਲਬ ਧਰਤੀ ਹੈ, ਜੇ ਇੰਨੇ ਵਧੀਆ ਸੀ ਆਪਾਂ ਨੂੰ ਇਹੋ ਜਿਹਾ ਉਮੀਦਵਾਰ ਕਿਉਂ ਦਿੱਤਾ ਜਿਹਦੇ ਤੋਂ ਇਹਨੇ ਚਾਰ ਮਹਿਕਮੇ ਹੀ ਖੋਲੇ? ਹੁਣ ਜੇ ਆਪਾਂ ਗੱਲ ਕਰੀਏ ਜੀ ਬੀਜੇਪੀ ਪਾਰਟੀ ਦੀ, ਪਹਿਲਾਂ ਹੀ ਸਾਰੇ ਤੁਹਾਨੂੰ ਸਮਝਾ ਚੁੱਕੇ ਨੇ ਤੇ ਤੁਹਾਨੂੰ ਆਪ ਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਅਖਬਾਰ ਪੜ੍ਹਦੇ ਹੋ ਕਿ ਉਹ ਧਰਮ ਦੇ ਨਾਂ ਤੇ ਬਹੁਤ ਹੀ ਖਤਰਨਾਕ ਰਾਜਨੀਤੀ ਕਰ ਰਹੇ। ਆਪਣੇ ਜਦ ਕਿਸਾਨਾਂ ਨੇ ਇਸ ਵਾਰੀ ਦੁਬਾਰਾ ਮੋਰਚਾ ਚੱਕਿਆ ਦਿੱਲੀ ਦੇ ਖਿਲਾਫ ਕਿ ਅਸੀਂ ਤੁਸੀਂ ਸਾਡੀ ਮੰਗਾਂ ਕਿਉਂ ਨਹੀਂ ਪੂਰੀਆਂ ਕੀਤੀਆਂ, ਦੋ ਹਜ਼ਾਰ ਬਾਈ 'ਚ ਤਾਂ ਕਿਹਾ ਕਿ ਤੁਸੀਂ ਸਾਨੂੰ ਸਾਰੀਆਂ ਸਾਡੀ ਮੰਗਾਂ ਐਮਐਸਪੀ ਸਹੀ ਦਓਗੇ, ਬਟ ਕੁਝ ਨਹੀਂ ਹੋਇਆ। ਹੁਣ ਜਦ ਕਿਸਾਨ ਦੁਬਾਰਾ ਦਿੱਲੀ ਵੱਲ ਜਾਂਦੇ ਨੇ ਤਾਂ ਇਹਨਾਂ ਨੇ ਉਹਨਾਂ ਨੂੰ ਵੜਨ ਵੀ ਨਹੀਂ ਦਿੱਤਾ।
ਆਪਾਂ ਭਾਰਤ ਵਾਸੀ ਹਾਂ, ਪੰਜਾਬ ਭਾਰਤ ਵਿੱਚ ਪੈਂਦਾ ਤੇ ਆਪਣਾ ਪੂਰਾ ਹੱਕ ਹੈ ਦਿੱਲੀ ਜੋ ਭਾਰਤ ਦੀ ਰਾਜਧਾਨੀ ਹੈ ਉੱਥੇ ਜਾ ਕੇ ਆਪਣੀ ਗੱਲ ਕਰਨ ਦਾ ਤੇ ਸੁਣਾਉਣ ਦਾ, ਬਟ ਆਪਾਂ ਨੂੰ ਉਹ ਵੀ ਮੌਕਾ ਨਹੀਂ ਦਿੰਦੇ। ਉਤੋਂ ਸਭ ਤੋਂ ਮਾੜੀ ਗੱਲ ਹੈ, ਇਹਨਾਂ ਨੇ ਕਿਸਾਨਾਂ ਨੂੰ ਟੈਰਰਿਸਟ ਕਰਾਰਤਾ। ਤੁਸੀਂ ਦੇਖਿਓ ਸੋਸ਼ਲ ਮੀਡੀਆ ਤੇ ਜੋ ਆਪਣੇ ਕੈਨੇਡਾ ਬੈਠੇ ਭਾਈ ਜਾਂ ਆਪਣੇ ਆਸਟ੍ਰੇਲੀਆ ਬੈਠੇ ਪੰਜਾਬੀ ਆਪਣੇ ਹੱਕਾਂ 'ਚ ਬੋਲ ਰਹੇ ਸੀ, ਉਹਨਾਂ ਦੇ ਅਕਾਊਂਟ ਬਲੌਕ ਕੀਤੇ ਗਏ। ਹਰ ਇੱਕ ਬਾਲੀਵੁੱਡ ਐਕਟਰ ਨੇ ਟਵੀਟ ਕੀਤੀਆਂ ਕਿ ਕਿਸਾਨ ਤੋਂ ਟੈਰਰਿਸਟ ਹੈ, ਟੈਰਰਿਸਟ ਹੈ। ਦਿੱਲੀ ਵਿੱਚ ਇਹ ਖਬਰਾਂ ਚਲਾ ਰਹੇ ਸੀ ਕਿਸਾਨਾਂ ਦੇ ਖਿਲਾਫ ਜੀ। ਤਾਂ ਇਹੋ ਜਿਹੀ ਪਾਰਟੀ ਨੂੰ ਆਪਾਂ ਵੋਟ ਪਾਣਾ, ਆਪਣਾ ਕੀ ਹੀ ਬਣੂਗਾ? ਪਰ ਸਭ ਤੋਂ ਵਧੀਆ ਗੱਲ ਹੈ ਪੰਜਾਬ ਨੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਤੇ ਆਪਾਂ ਇਦਾਂ ਹੀ ਰੱਖੀਏ ਤਾਂ ਬਿਹਤਰ ਆਪਣੇ ਲਈ। ਹੁਣ ਜੀ ਮੈਂ ਆਪਣੇ ਫਾਦਰ ਸਾਹਿਬ ਬਾਰੇ, ਜੋ ਇੱਥੇ ਦੇ ਉਮੀਦਵਾਰ ਹੈ ਕਾਂਗਰਸ ਪਾਰਟੀ ਤੋਂ, ਉਹਨਾਂ ਦੀ ਗੱਲ ਕਰਨਾ ਚਾਹੂੰਗੀ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ। ਤੁਸੀਂ ਜੇ ਜਾਣਦੇ ਹੋ, ਅਸੀਂ ਬੇ ਉਹ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਚੁੱਕਦੇ ਆਏ ਹਾਂ। ਸੌਖਾ ਨਹੀਂ ਹੈ ਜੀ ਢਾਈ ਸਾਲਾਂ 'ਚ ਇੱਕ ਈਡੀ ਰੇਡ ਦੇਖਣਾ, ਦੋ ਜੇਲ੍ਹਾਂ ਕੱਟਣੀਆਂ। ਕੁਛ ਤਾਂ ਅਸੀਂ ਕਰਦੇ ਹੋਵਾਂਗੇ ਸਿੱਖਾਂ ਲਈ, ਆਪਣੀ ਕਮਿਊਨਿਟੀ ਲਈ, ਪੰਜਾਬ ਲਈ ਕਿ ਸਾਨੂੰ ਦਬਾਇਆ ਜਾਂਦਾ। ਈਡੀ, ਬੀਜੇਪੀ, ਜੇਲ੍ਹਾਂ ਇੱਥੇ ਭਗਵੰਤ ਮਾਨ ਨੇ, ਨਫ਼ਰਤ ਦੀ ਰਾਜਨੀਤੀ ਦੇ ਕਰਕੇ, ਕਿਉਂਕਿ ਅਸੀਂ ਬੋਲਦੇ ਸੀ ਉਹਦੇ ਕਰਕੇ ਹੋਇਆ। ਤਾਂ ਜੀ ਸੰਗਰੂਰ ਨਾ ਇੱਕ ਇਨਕਲਾਬੀ ਸੀਟ ਹੈ, ਤਾਂ ਸੁਖਪਾਲ ਖਹਿਰੇ ਨੂੰ ਇੱਥੇ ਭੇਜਿਆ ਗਿਆ। ਨਾਲੇ ਤੁਸੀਂ ਤੁਸੀਂ ਸਾਰੇ ਵੋਟਰਾਂ ਕੋਲੋਂ ਪਾਵਰ ਹੈ ਕਿ ਤੁਸੀਂ ਜਿੱਥੇ ਵੋਟ ਪਾਉਂਦੇ ਹੋ ਨਾ, ਜਿੱਧਰ ਨੂੰ ਸੰਗਰੂਰ ਚੱਲਦਾ ਨਾ, ਉੱਧਰ ਨੂੰ ਬਾਕੀ ਪੰਜਾਬ ਦੀ ਲਹਿਰ ਵੀ ਤੁਰਨ ਲੱਗ ਜਾਂਦੀ ਹੈ। ਸੱਚੀ ਗੱਲ ਹੈ, ਤੁਸੀਂ ਪਿਛਲਾ VOTING trend ਦੇਖੋ ਸੰਗਰੂਰ ਸ਼ਹਿਰ ਦਾ, ਤਾਂ ਕਰਕੇ ਸੁਖਪਾਲ ਖਹਿਰਾ ਨੂੰ ਇੱਥੇ ਲੈ ਕੇ ਆਏ ਨੇ। ਤੇ ਜੀ ਮੈਂ ਤਾਂ ਇਹ ਵੀ ਕਹਿਣਾ ਚਾਹੂੰਗੀ, ਮੈਂ ਤਾਂ ਤੁਹਾਡੀ ਇੱਥੇ ਦੀ ਧੀ ਹੈ ਜੀ। ਮੈਂ ਲਾਲ ਕੋਠੀ ਬਿੱਟੂ ਰੰਧਾਵਾ ਸਾਡਾ ਮਹਿਲਾ ਰੋਡ ਤੇ ਜੀ ਲਾਲ ਕੋਠੀ ਹੁੰਦੇ ਸੀ, ਮੈਂ ਤਾਂ ਇੱਥੇ ਜੰਮਪਲ, ਮੇਰਾ ਬਚਪਨ ਇੱਥੇ ਨਿਕਲਿਆ, ਮੇਰੇ ਫਾਦਰ ਸਾਹਿਬ ਇੱਥੇ। ਸਾਡੀ ਲੋਕਾਂ ਨਾਲ ਜੀ ਸਾਂਝ ਹੈ, ਅਸੀਂ ਇੱਥੇ ਮੂੰਹ ਦਿਖਾਉਂਦੇ ਰਹੇ ਹਾਂ। ਤੇ ਪਿੰਡ ਸਿਬੀਆ, ਬੀਲਾ ਪਿੰਡ, ਮੇਰਾ ਪਿਛੋਕੜ ਜੀ ਬੀਲੇ ਪਿੰਡ ਤੋਂ, ਅਸੀਂ ਰੰਧਾਵੇ ਬਾਬਾ ਬੁੱਢਾ ਜੀ ਦੇ। ਤਾਂ ਅਸੀਂ ਲੋਕਾਂ ਨੂੰ ਇੱਥੇ ਮੂੰਹ ਦਿਖਾਣੇ ਹਾਂ, ਅਸੀਂ ਤਾਂ ਇੱਥੇ ਰਹਿੰਦੇ ਹਾਂ, ਅਸੀਂ ਕਿਤੇ ਭੱਜਣ ਵਾਲਾ ਨਹੀਂ, ਖਹਿਰਾ ਕਿਤੋਂ ਬਾਹਰੋਂ ਨਹੀਂ ਆਇਆ। ਇੱਕ ਮੈਨੂੰ ਜੀ ਬੜੀ ਸੋਹਣੀ ਗੱਲ ਕਹੀ ਪਿੱਛੇ ਜੇ ਕਿਸੇ ਨੇ ਇੱਕ ਇੱਦਾਂ ਹੀ ਪ੍ਰੋਗਰਾਮ ਰੱਖਿਆ ਸੀ, ਕਹਿੰਦੇ ਧੀ ਨਾਲੋਂ ਜ਼ਿਆਦਾ ਮਾਣ ਅਸੀਂ ਆਪਣੇ ਜਵਾਈ ਦਾ ਕਰਦੇ ਹਾਂ। ਤਾਂ ਜੀ ਮੈਂ ਇਹੀ ਬੇਨਤੀ ਲੈ ਕੇ ਆਈ ਹਾਂ, ਵੱਧ ਤੋਂ ਵੱਧ ਜੀ ਪਿਆਰ ਦਿਓ, ਤੁਹਾਡਾ ਹਰ ਇੱਕ ਵੋਟ ਜੀ ਸਿਰ ਮੱਥੇ। ਨਾਲੇ ਜੀ ਮੇਰੇ ਫਾਦਰ ਸਾਹਿਬ ਦਾ ਕਿਰਦਾਰ ਹੈ ਜੀ, ਕਿਰਦਾਰ ਕਿ ਉਹ ਕਦੇ ਨਾ ਇੱਦਾਂ ਆਪਣੇ ਫੋਨ ਨੰਬਰ ਬਦਲਣ ਵਾਲੇ ਨਹੀਂ, ਉਹਨਾਂ ਦਾ ਪੀਏ ਦਾ ਵੀ ਨੰਬਰ ਨਹੀਂ ਬਦਲਦਾ, ਹਰ ਰੋਜ਼ ਘਰੇ ਮੀਟਿੰਗ ਹੁੰਦੀ ਹੈ। ਤੁਹਾਨੂੰ ਕੋਈ ਤਕਲੀਫ ਹੈ, ਦੁੱਖ ਹੈ, ਤੁਸੀਂ ਜਾ ਕੇ ਉਹ ਗੱਲ ਕਰੋ, ਤੁਹਾਡੀ ਗੱਲ ਸੁਣੀ ਜਾਊਗੀ। ਤੇ ਇਕੱਲੀ ਆਵਾਜ਼ ਹੈ ਜੋ ਪਾਰਲੀਮੈਂਟ ਵਿੱਚ ਮੋਦੀ ਨੂੰ ਹਿਲਾ ਸਕਦੀ ਹੈ। ਆਪਾਂ ਨੂੰ ਬਹੁਤ ਜ਼ਰੂਰੀ ਹੈ ਇਸ ਵੇਲੇ ਉਹਨਾਂ ਦਾ ਪ੍ਰਚਾਰ ਕਰਨਾ। ਸਮਾਂ ਘੱਟ ਹੈ, ਤੁਸੀਂ ਸਾਰੇ ਮੇਰੀ ਬੇਨਤੀ ਹੈ ਆਪਣੇ ਰਿਸ਼ਤੇਦਾਰਾਂ ਨੂੰ ਸਾਡਾ ਵੱਧ ਤੋਂ ਵੱਧ ਪ੍ਰਚਾਰ ਕਰਿਓ ਤੇ ਜੀ ਫਿਰ ਆਪਾਂ ਜਿੱਤ ਕੇ ਦੁਬਾਰਾ ਮਿਲੀਏ ਤੇ ਸੰਗਰੂਰ ਨੂੰ ਉੱਤੇ ਲੈ ਕੇ ਜਾਈਏ ਤੇ ਪੰਜਾਬ ਦਾ ਵੀ ਜੀ ਵਿਕਾਸ ਕਰਾਈਏ ਵੱਧ ਤੋਂ ਵੱਧ। ਧੰਨਵਾਦ।
Subscribe to One India channel and never miss an update.